Punjabi industry ਦੇ ਮਸ਼ਹੂਰ ਅਦਾਕਾਰ Guggu Gill ਜੋ ਬਠਿੰਡੇ 'ਚ ਵਾਲ-ਵਾਲ ਬਚੇ। ਇਹ ਵਾਰਦਾਤ ਉਦੋਂ ਵਾਪਰੀ ਜਦੋਂ ਉਹ ਆਪਣੀ ਨਵੀਂ ਫਿਲਮ shonkisardar ਦੀ ਪ੍ਰਮੋਸ਼ਨ ਲਈ Outlet ਤੇ ਪਹੁੰਚੇ ਸਨ। ਤੁਹਾਨੂੰ ਦੱਸ ਦਈਏ ਕਿ Guggu Gill ਦੀ ਇਹ ਫਿਲਮ ਜਲਦ ਹੀ ਰਿਲੀਜ਼ ਹੋਣ ਵਾਲੀ ਹੈ ਤੇ ਇਸ ਦੀ ਪ੍ਰਮੋਸ਼ਨ ਲਈ ਉਹ ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ। ਬਠਿੰਡੇ 'ਚ ਇੱਕ ਇਵੈਂਟ ਦੌਰਾਨ ਜਦੋਂ ਉਹ ਫੈਨਸ ਨਾਲ ਮੁਲਾਕਾਤ ਕਰਕੇ ਨਿਕਲਣ ਲੱਗੇ, ਅਚਾਨਕ ਉਹਨਾਂ ਦੇ ਪਿੱਛੇ ਆ ਰਿਹਾ ਇਕੱਠ ਇੱਕਦਮ ਡਿੱਗ ਪਿਆ। ਇਸ ਨਾਲ ਸਭ ਸਹਿਮ ਗਏ, ਪਰ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਕਿਸੇ ਨੂੰ ਕੋਈ ਵੀ ਸੱਟ ਨਹੀਂ ਵੱਜੀ। ਸੁਰੱਖਿਆ ਗਾਰਡਾਂ ਨੇ ਤੁਰੰਤ ਮੋਰਚਾ ਸੰਭਾਲਿਆ ਅਤੇ ਸਟਾਰ ਨੂੰ ਸੁਰੱਖਿਅਤ ਥਾਂ ਤੇ ਲੈ ਗਏ। Guggu Gill ਦੀ ਐਕਟਿੰਗ ਨੇ ਲੱਖਾਂ ਦੇ ਦਿਲ ਜਿੱਤੇ। ਫੈਨਸ ਨੇ ਉਹਨਾਂ ਦੀ ਸੇਫਟੀ ਦੀ ਖਬਰ ਸੁਣ ਕੇ ਰਾਹਤ ਦਾ ਸਾਹ ਲਿਆ। Punjabi ਇੰਡਸਟਰੀ ਦੇ ਮਸ਼ਹੂਰ ਅਦਾਕਾਰ Guggu Gill ਜੋ ਬਠਿੰਡੇ 'ਚ ਵਾਲ-ਵਾਲ ਬਚੇ। ਇਹ ਵਾਰਦਾਤ ਉਦੋਂ ਵਾਪਰੀ ਜਦੋਂ ਉਹ ਆਪਣੀ ਨਵੀਂ ਫਿਲਮ shonkisardar ਦੀ ਪ੍ਰਮੋਸ਼ਨ ਲਈ Outlet ਤੇ ਪਹੁੰਚੇ ਸਨ। ਤੁਹਾਨੂੰ ਦੱਸ ਦਈਏ ਕਿ Guggu Gill ਦੀ ਇਹ ਫਿਲਮ ਜਲਦ ਹੀ ਰਿਲੀਜ਼ ਹੋਣ ਵਾਲੀ ਹੈ ਤੇ ਇਸ ਦੀ ਪ੍ਰਮੋਸ਼ਨ ਲਈ ਉਹ ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ। ਬਠਿੰਡੇ 'ਚ ਇੱਕ ਇਵੈਂਟ ਦੌਰਾਨ ਜਦੋਂ ਉਹ ਫੈਨਸ ਨਾਲ ਮੁਲਾਕਾਤ ਕਰਕੇ ਨਿਕਲਣ ਲੱਗੇ, ਅਚਾਨਕ ਉਹਨਾਂ ਦੇ ਪਿੱਛੇ ਆ ਰਿਹਾ ਇਕੱਠ ਇੱਕਦਮ ਡਿੱਗ ਪਿਆ। ਇਸ ਨਾਲ ਸਭ ਸਹਿਮ ਗਏ, ਪਰ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਕਿਸੇ ਨੂੰ ਕੋਈ ਵੀ ਸੱਟ ਨਹੀਂ ਵੱਜੀ। ਸੁਰੱਖਿਆ ਗਾਰਡਾਂ ਨੇ ਤੁਰੰਤ ਮੋਰਚਾ ਸੰਭਾਲਿਆ ਅਤੇ ਸਟਾਰ ਨੂੰ ਸੁਰੱਖਿਅਤ ਥਾਂ ਤੇ ਲੈ ਗਏ। Guggu Gill ਦੀ ਐਕਟਿੰਗ ਨੇ ਲੱਖਾਂ ਦੇ ਦਿਲ ਜਿੱਤੇ। ਫੈਨਸ ਨੇ ਉਹਨਾਂ ਦੀ ਸੇਫਟੀ ਦੀ ਖਬਰ ਸੁਣ ਕੇ ਰਾਹਤ ਦਾ ਸਾਹ ਲਿਆ। Punjabi ਇੰਡਸਟਰੀ ਦੇ ਮਸ਼ਹੂਰ ਅਦਾਕਾਰ Guggu Gill ਜੋ ਬਠਿੰਡੇ 'ਚ ਵਾਲ-ਵਾਲ ਬਚੇ। ਇਹ ਵਾਰਦਾਤ ਉਦੋਂ ਵਾਪਰੀ ਜਦੋਂ ਉਹ ਆਪਣੀ ਨਵੀਂ ਫਿਲਮ shonkisardar ਦੀ ਪ੍ਰਮੋਸ਼ਨ ਲਈ Outlet ਤੇ ਪਹੁੰਚੇ ਸਨ। ਤੁਹਾਨੂੰ ਦੱਸ ਦਈਏ ਕਿ Guggu Gill ਦੀ ਇਹ ਫਿਲਮ ਜਲਦ ਹੀ ਰਿਲੀਜ਼ ਹੋਣ ਵਾਲੀ ਹੈ ਤੇ ਇਸ ਦੀ ਪ੍ਰਮੋਸ਼ਨ ਲਈ ਉਹ ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ। ਬਠਿੰਡੇ 'ਚ ਇੱਕ ਇਵੈਂਟ ਦੌਰਾਨ ਜਦੋਂ ਉਹ ਫੈਨਸ ਨਾਲ ਮੁਲਾਕਾਤ ਕਰਕੇ ਨਿਕਲਣ ਲੱਗੇ, ਅਚਾਨਕ ਉਹਨਾਂ ਦੇ ਪਿੱਛੇ ਆ ਰਿਹਾ ਇਕੱਠ ਇੱਕਦਮ ਡਿੱਗ ਪਿਆ। ਇਸ ਨਾਲ ਸਭ ਸਹਿਮ ਗਏ, ਪਰ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਕਿਸੇ ਨੂੰ ਕੋਈ ਵੀ ਸੱਟ ਨਹੀਂ ਵੱਜੀ। ਸੁਰੱਖਿਆ ਗਾਰਡਾਂ ਨੇ ਤੁਰੰਤ ਮੋਰਚਾ ਸੰਭਾਲਿਆ ਅਤੇ ਸਟਾਰ ਨੂੰ ਸੁਰੱਖਿਅਤ ਥਾਂ ਤੇ ਲੈ ਗਏ। Guggu Gill ਦੀ ਐਕਟਿੰਗ ਨੇ ਲੱਖਾਂ ਦੇ ਦਿਲ ਜਿੱਤੇ। ਫੈਨਸ ਨੇ ਉਹਨਾਂ ਦੀ ਸੇਫਟੀ ਦੀ ਖਬਰ ਸੁਣ ਕੇ ਰਾਹਤ ਦਾ ਸਾਹ ਲਿਆ। Punjabi ਇੰਡਸਟਰੀ ਦੇ ਮਸ਼ਹੂਰ ਅਦਾਕਾਰ Guggu Gill ਜੋ ਬਠਿੰਡੇ 'ਚ ਵਾਲ-ਵਾਲ ਬਚੇ। ਇਹ ਵਾਰਦਾਤ ਉਦੋਂ ਵਾਪਰੀ ਜਦੋਂ ਉਹ ਆਪਣੀ ਨਵੀਂ ਫਿਲਮ shonkisardar ਦੀ ਪ੍ਰਮੋਸ਼ਨ ਲਈ Outlet ਤੇ ਪਹੁੰਚੇ ਸਨ। ਤੁਹਾਨੂੰ ਦੱਸ ਦਈਏ ਕਿ Guggu Gill ਦੀ ਇਹ ਫਿਲਮ ਜਲਦ ਹੀ ਰਿਲੀਜ਼ ਹੋਣ ਵਾਲੀ ਹੈ ਤੇ ਇਸ ਦੀ ਪ੍ਰਮੋਸ਼ਨ ਲਈ ਉਹ ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ। ਬਠਿੰਡੇ 'ਚ ਇੱਕ ਇਵੈਂਟ ਦੌਰਾਨ ਜਦੋਂ ਉਹ ਫੈਨਸ ਨਾਲ ਮੁਲਾਕਾਤ ਕਰਕੇ ਨਿਕਲਣ ਲੱਗੇ, ਅਚਾਨਕ ਉਹਨਾਂ ਦੇ ਪਿੱਛੇ ਆ ਰਿਹਾ ਇਕੱਠ ਇੱਕਦਮ ਡਿੱਗ ਪਿਆ। ਇਸ ਨਾਲ ਸਭ ਸਹਿਮ ਗਏ, ਪਰ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਕਿਸੇ ਨੂੰ ਕੋਈ ਵੀ ਸੱਟ ਨਹੀਂ ਵੱਜੀ। ਸੁਰੱਖਿਆ ਗਾਰਡਾਂ ਨੇ ਤੁਰੰਤ ਮੋਰਚਾ ਸੰਭਾਲਿਆ ਅਤੇ ਸਟਾਰ ਨੂੰ ਸੁਰੱਖਿਅਤ ਥਾਂ ਤੇ ਲੈ ਗਏ। Guggu Gill ਦੀ ਐਕਟਿੰਗ ਨੇ ਲੱਖਾਂ ਦੇ ਦਿਲ ਜਿੱਤੇ। ਫੈਨਸ ਨੇ ਉਹਨਾਂ ਦੀ ਸੇਫਟੀ ਦੀ ਖਬਰ ਸੁਣ ਕੇ ਰਾਹਤ ਦਾ ਸਾਹ ਲਿਆ। Punjabi ਇੰਡਸਟਰੀ ਦੇ ਮਸ਼ਹੂਰ ਅਦਾਕਾਰ Guggu Gill ਜੋ ਬਠਿੰਡੇ 'ਚ ਵਾਲ-ਵਾਲ ਬਚੇ। ਇਹ ਵਾਰਦਾਤ ਉਦੋਂ ਵਾਪਰੀ ਜਦੋਂ ਉਹ ਆਪਣੀ ਨਵੀਂ ਫਿਲਮ shonkisardar ਦੀ ਪ੍ਰਮੋਸ਼ਨ ਲਈ Outlet ਤੇ ਪਹੁੰਚੇ ਸਨ। ਤੁਹਾਨੂੰ ਦੱਸ ਦਈਏ ਕਿ Guggu Gill ਦੀ ਇਹ ਫਿਲਮ ਜਲਦੀ ਰਿਲੀਜ਼ ਹੋਣ ਵਾਲੀ ਹੈ ਤੇ ਇਸ ਦੀ ਪ੍ਰਮੋਸ਼ਨ ਲਈ ਉਹ ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ। ਬਠਿੰਡੇ 'ਚ ਇੱਕ ਇਵੈਂਟ ਦੌਰਾਨ ਜਦੋਂ ਉਹ ਫੈਨਸ ਨਾਲ ਮੁਲਾਕਾਤ ਕਰਕੇ ਨਿਕਲਣ ਲੱਗੇ, ਅਚਾਨਕ ਉਹਨਾਂ ਦੇ ਪਿੱਛੇ ਆ ਰਿਹਾ ਇਕੱਠ ਇੱਕਦਮ ਡਿੱਗ ਪਿਆ। ਇਸ ਨਾਲ ਸਭ ਸਹਿਮ ਗਏ, ਪਰ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਕਿਸੇ ਨੂੰ ਕੋਈ ਵੀ ਸੱਟ ਨਹੀਂ ਵੱਜੀ। ਸੁਰੱਖਿਆ ਗਾਰਡਾਂ ਨੇ ਤੁਰੰਤ ਮੋਰਚਾ ਸੰਭਾਲਿਆ ਅਤੇ ਸਟਾਰ ਨੂੰ ਸੁਰੱਖਿਅਤ ਥਾਂ ਤੇ ਲੈ ਗਏ। Guggu Gill ਦੀ ਐਕਟਿੰਗ ਨੇ ਲੱਖਾਂ ਦੇ ਦਿਲ ਜਿੱਤੇ। ਫੈਨਸ ਨੇ ਉਹਨਾਂ ਦੀ ਸੇਫਟੀ ਦੀ ਖਬਰ ਸੁਣ ਕੇ ਰਾਹਤ ਦਾ ਸਾਹ ਲਿਆ। Punjabi ਇੰਡਸਟਰੀ ਦੇ ਮਸ਼ਹੂਰ ਅਦਾਕਾਰ Guggu Gill ਜੋ ਬਠਿੰਡੇ 'ਚ ਵਾਲ-ਵਾਲ ਬਚੇ। ਇਹ ਵਾਰਦਾਤ ਉਦੋਂ ਵਾਪਰੀ ਜਦੋਂ ਉਹ ਆਪਣੀ ਨਵੀਂ ਫਿਲਮ shonkisardar ਦੀ ਪ੍ਰਮੋਸ਼ਨ ਲਈ Outlet ਤੇ ਪਹੁੰਚੇ ਸਨ। ਤੁਹਾਨੂੰ ਦੱਸ ਦਈਏ ਕਿ Guggu Gill ਦੀ ਇਹ ਫਿਲਮ ਜਲਦੀ ਰਿਲੀਜ਼ ਹੋਣ ਵਾਲੀ ਹੈ ਤੇ ਇਸ ਦੀ ਪ੍ਰਮੋਸ਼ਨ ਲਈ ਉਹ ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ। ਬਠਿੰਡੇ 'ਚ ਇੱਕ ਇਵੈਂਟ ਦੌਰਾਨ ਜਦੋਂ ਉਹ ਫੈਨਸ ਨਾਲ ਮੁਲਾਕਾਤ ਕਰਕੇ ਨਿਕਲਣ ਲੱਗੇ, ਅਚਾਨਕ ਉਹਨਾਂ ਦੇ ਪਿੱਛੇ ਆ ਰਿਹਾ ਇਕੱਠ ਇੱਕਦਮ ਡਿੱਗ ਪਿਆ। ਇਸ ਨਾਲ ਸਭ ਸਹਿਮ ਗਏ, ਪਰ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਕਿਸੇ ਨੂੰ ਕੋਈ ਵੀ ਸੱਟ ਨਹੀਂ ਵੱਜੀ। ਸੁਰੱਖਿਆ ਗਾਰਡਾਂ ਨੇ ਤੁਰੰਤ ਮੋਰਚਾ ਸੰਭਾਲਿਆ ਅਤੇ ਸਟਾਰ ਨੂੰ ਸੁਰੱਖਿਅਤ ਥਾਂ ਤੇ ਲੈ ਗਏ। Guggu Gill ਦੀ ਐਕਟਿੰਗ ਨੇ ਲੱਖਾਂ ਦੇ ਦਿਲ ਜਿੱਤੇ। ਫੈਨਸ ਨੇ ਉਹਨਾਂ ਦੀ ਸੇਫਟੀ ਦੀ ਖਬਰ ਸੁਣ ਕੇ ਰਾਹਤ ਦਾ ਸਾਹ ਲਿਆ। Punjabi ਇੰਡਸਟਰੀ ਦੇ ਮਸ਼ਹੂਰ ਅਦਾਕਾਰ Guggu Gill ਜੋ ਬਠਿੰਡੇ 'ਚ ਵਾਲ-ਵਾਲ ਬਚੇ। ਇਹ ਵਾਰਦਾਤ ਉਦੋਂ ਵਾਪਰੀ ਜਦੋਂ ਉਹ ਆਪਣੀ ਨਵੀਂ ਫਿਲਮ shonkisardar ਦੀ ਪ੍ਰਮੋਸ਼ਨ ਲਈ Outlet ਤੇ ਪਹੁੰਚੇ ਸਨ। ਤੁਹਾਨੂੰ ਦੱਸ ਦਈਏ ਕਿ Guggu Gill ਦੀ ਇਹ ਫਿਲਮ ਜਲਦੀ ਰਿਲੀਜ਼ ਹੋਣ ਵਾਲੀ ਹੈ ਤੇ ਇਸ ਦੀ ਪ੍ਰਮੋਸ਼ਨ ਲਈ ਉਹ ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ। ਬਠਿੰਡੇ 'ਚ ਇੱਕ ਇਵੈਂਟ ਦੌਰਾਨ ਜਦੋਂ ਉਹ ਫੈਨਸ ਨਾਲ ਮੁਲਾਕਾਤ ਕਰਕੇ ਨਿਕਲਣ ਲੱਗੇ, ਅਚਾਨਕ ਉਹਨਾਂ ਦੇ ਪਿੱਛੇ ਆ ਰਿਹਾ ਇਕੱਠ ਇੱਕਦਮ ਡਿੱਗ ਪਿਆ। ਇਸ ਨਾਲ ਸਭ ਸਹਿਮ ਗਏ, ਪਰ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਕਿਸੇ ਨੂੰ ਕੋਈ ਵੀ ਸੱਟ ਨਹੀਂ ਵੱਜੀ। ਸੁਰੱਖਿਆ ਗਾਰਡਾਂ ਨੇ ਤੁਰੰਤ ਮੋਰਚਾ ਸੰਭਾਲਿਆ ਅਤੇ ਸਟਾਰ ਨੂੰ ਸੁਰੱਖਿਅਤ ਥਾਂ ਤੇ ਲੈ ਗਏ। Guggu Gill ਦੀ ਐਕਟਿੰਗ ਨੇ ਲੱਖਾਂ ਦੇ ਦਿਲ ਜਿੱਤੇ। ਫੈਨਸ ਨੇ ਉਹਨਾਂ ਦੀ ਸੇਫਟੀ ਦੀ ਖਬਰ ਸੁਣ ਕੇ ਰਾਹਤ ਦਾ ਸਾਹ ਲਿਆ।
Punjabi ਇੰਡਸਟਰੀ ਦੇ ਮਸ਼ਹੂਰ ਅਦਾਕਾਰ Guggu Gill ਜੋ ਬਠਿੰਡੇ 'ਚ ਵਾਲ-ਵਾਲ ਬਚੇ। ਇਹ ਵਾਰਦਾਤ ਉਦੋਂ ਵਾਪਰੀ ਜਦੋਂ ਉਹ ਆਪਣੀ ਨਵੀਂ ਫਿਲਮ shonkisardar ਦੀ ਪ੍ਰਮੋਸ਼ਨ ਲਈ Outlet ਤੇ ਪਹੁੰਚੇ ਸਨ। ਤੁਹਾਨੂੰ ਦੱਸ ਦਈਏ ਕਿ Guggu Gill ਦੀ ਇਹ ਫਿਲਮ ਜਲਦੀ ਰਿਲੀਜ਼ ਹੋਣ ਵਾਲੀ ਹੈ ਤੇ ਇਸ ਦੀ ਪ੍ਰਮੋਸ਼ਨ ਲਈ ਉਹ ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ। ਬਠਿੰਡੇ 'ਚ ਇੱਕ ਇਵੈਂਟ ਦੌਰਾਨ ਜਦੋਂ ਉਹ ਫੈਨਸ ਨਾਲ ਮੁਲਾਕਾਤ ਕਰਕੇ ਨਿਕਲਣ ਲੱਗੇ, ਅਚਾਨਕ ਉਹਨਾਂ ਦੇ ਪਿੱਛੇ ਆ ਰਿਹਾ ਇਕੱਠ ਇੱਕਦਮ ਡਿੱਗ ਪਿਆ। ਇਸ ਨਾਲ ਸਭ ਸਹਿਮ ਗਏ, ਪਰ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਕਿਸੇ ਨੂੰ ਕੋਈ ਵੀ ਸੱਟ ਨਹੀਂ ਵੱਜੀ। ਸੁਰੱਖਿਆ ਗਾਰਡਾਂ ਨੇ ਤੁਰੰਤ ਮੋਰਚਾ ਸੰਭਾਲਿਆ ਅਤੇ ਸਟਾਰ ਨੂੰ ਸੁਰੱਖਿਅਤ ਥਾਂ ਤੇ ਲੈ ਗਏ। Guggu Gill ਦੀ ਐਕਟਿੰਗ ਨੇ ਲੱਖਾਂ ਦੇ ਦਿਲ ਜਿੱਤੇ। ਫੈਨਸ ਨੇ ਉਹਨਾਂ ਦੀ ਸੇਫਟੀ ਦੀ ਖਬਰ ਸੁਣ ਕੇ ਰਾਹਤ ਦਾ ਸਾਹ ਲਿਆ। Punjabi ਇੰਡਸਟਰੀ ਦੇ ਮਸ਼ਹੂਰ ਅਦਾਕਾਰ Guggu Gill ਜੋ ਬਠਿੰਡੇ 'ਚ ਵਾਲ-ਵਾਲ ਬਚੇ। ਇਹ ਵਾਰਦਾਤ ਉਦੋਂ ਵਾਪਰੀ ਜਦੋਂ ਉਹ ਆਪਣੀ ਨਵੀਂ ਫਿਲਮ shonkisardar ਦੀ ਪ੍ਰਮੋਸ਼ਨ ਲਈ Outlet ਤੇ ਪਹੁੰਚੇ ਸਨ। ਤੁਹਾਨੂੰ ਦੱਸ ਦਈਏ ਕਿ Guggu Gill ਦੀ ਇਹ ਫਿਲਮ ਜਲਦੀ ਰਿਲੀਜ਼ ਹੋਣ ਵਾਲੀ ਹੈ ਤੇ ਇਸ ਦੀ ਪ੍ਰਮੋਸ਼ਨ ਲਈ ਉਹ ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ। ਬਠਿੰਡੇ 'ਚ ਇੱਕ ਇਵੈਂਟ ਦੌਰਾਨ ਜਦੋਂ ਉਹ ਫੈਨਸ ਨਾਲ ਮੁਲਾਕਾਤ ਕਰਕੇ ਨਿਕਲਣ ਲੱਗੇ, ਅਚਾਨਕ ਉਹਨਾਂ ਦੇ ਪਿੱਛੇ ਆ ਰਿਹਾ ਇਕੱਠ ਇੱਕਦਮ ਡਿੱਗ ਪਿਆ। ਇਸ ਨਾਲ ਸਭ ਸਹਿਮ ਗਏ, ਪਰ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਕਿਸੇ ਨੂੰ ਕੋਈ ਵੀ ਸੱਟ ਨਹੀਂ ਵੱਜੀ। ਸੁਰੱਖਿਆ ਗਾਰਡਾਂ ਨੇ ਤੁਰੰਤ ਮੋਰਚਾ ਸੰਭਾਲਿਆ ਅਤੇ ਸਟਾਰ ਨੂੰ ਸੁਰੱਖਿਅਤ ਥਾਂ ਤੇ ਲੈ ਗਏ। Guggu Gill ਦੀ ਐਕਟਿੰਗ ਨੇ ਲੱਖਾਂ ਦੇ ਦਿਲ ਜਿੱਤੇ। ਫੈਨਸ ਨੇ ਉਹਨਾਂ ਦੀ ਸੇਫਟੀ ਦੀ ਖਬਰ ਸੁਣ ਕੇ ਰਾਹਤ ਦਾ ਸਾਹ ਲਿਆ। Punjabi ਇੰਡਸਟਰੀ ਦੇ ਮਸ਼ਹੂਰ ਅਦਾਕਾਰ Guggu Gill ਜੋ ਬਠਿੰਡੇ 'ਚ ਵਾਲ-ਵਾਲ ਬਚੇ। ਇਹ ਵਾਰਦਾਤ ਉਦੋਂ ਵਾਪਰੀ ਜਦੋਂ ਉਹ ਆਪਣੀ ਨਵੀਂ ਫਿਲਮ shonkisardar ਦੀ ਪ੍ਰਮੋਸ਼ਨ ਲਈ Outlet ਤੇ ਪਹੁੰਚੇ ਸਨ। ਤੁਹਾਨੂੰ ਦੱਸ ਦਈਏ ਕਿ Guggu Gill ਦੀ ਇਹ ਫਿਲਮ ਜਲਦੀ ਰਿਲੀਜ਼ ਹੋਣ ਵਾਲੀ ਹੈ ਤੇ ਇਸ ਦੀ ਪ੍ਰਮੋਸ਼ਨ ਲਈ ਉਹ ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ। ਬਠਿੰਡੇ 'ਚ ਇੱਕ ਇਵੈਂਟ ਦੌਰਾਨ ਜਦੋਂ ਉਹ ਫੈਨਸ ਨਾਲ ਮੁਲਾਕਾਤ ਕਰਕੇ ਨਿਕਲਣ ਲੱਗੇ, ਅਚਾਨਕ ਉਹਨਾਂ ਦੇ ਪਿੱਛੇ ਆ ਰਿਹਾ ਇਕੱਠ ਇੱਕਦਮ ਡਿੱਗ ਪਿਆ। ਇਸ ਨਾਲ ਸਭ ਸਹਿਮ ਗਏ, ਪਰ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਕਿਸੇ ਨੂੰ ਕੋਈ ਵੀ ਸੱਟ ਨਹੀਂ ਵੱਜੀ। ਸੁਰੱਖਿਆ ਗਾਰਡਾਂ ਨੇ ਤੁਰੰਤ ਮੋਰਚਾ ਸੰਭਾਲਿਆ ਅਤੇ ਸਟਾਰ ਨੂੰ ਸੁਰੱਖਿਅਤ ਥਾਂ ਤੇ ਲੈ ਗਏ। Guggu Gill ਦੀ ਐਕਟਿੰਗ ਨੇ ਲੱਖਾਂ ਦੇ ਦਿਲ ਜਿੱਤੇ। ਫੈਨਸ ਨੇ ਉਹਨਾਂ ਦੀ ਸੇਫਟੀ ਦੀ ਖਬਰ ਸੁਣ ਕੇ ਰਾਹਤ ਦਾ ਸਾਹ ਲਿਆ। Punjabi ਇੰਡਸਟਰੀ ਦੇ ਮਸ਼ਹੂਰ ਅਦਾਕਾਰ Guggu Gill ਜੋ ਬਠਿੰਡੇ 'ਚ ਵਾਲ-ਵਾਲ ਬਚੇ। ਇਹ ਵਾਰਦਾਤ ਉਦੋਂ ਵਾਪਰੀ ਜਦੋਂ ਉਹ ਆਪਣੀ ਨਵੀਂ ਫਿਲਮ shonkisardar ਦੀ ਪ੍ਰਮੋਸ਼ਨ ਲਈ Outlet ਤੇ ਪਹੁੰਚੇ ਸਨ। ਤੁਹਾਨੂੰ ਦੱਸ ਦਈਏ ਕਿ Guggu Gill ਦੀ ਇਹ ਫਿਲਮ ਜਲਦੀ ਰਿਲੀਜ਼ ਹੋਣ ਵਾਲੀ ਹੈ ਤੇ ਇਸ ਦੀ ਪ੍ਰਮੋਸ਼ਨ ਲਈ ਉਹ ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ। ਬਠਿੰਡੇ 'ਚ ਇੱਕ ਇਵੈਂਟ ਦੌਰਾਨ ਜਦੋਂ ਉਹ ਫੈਨਸ ਨਾਲ ਮੁਲਾਕਾਤ ਕਰਕੇ ਨਿਕਲਣ ਲੱਗੇ, ਅਚਾਨਕ ਉਹਨਾਂ ਦੇ ਪਿੱਛੇ ਆ ਰਿਹਾ ਇਕੱਠ ਇੱਕਦਮ ਡਿੱਗ ਪਿਆ। ਇਸ ਨਾਲ ਸਭ ਸਹਿਮ ਗਏ, ਪਰ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਕਿਸੇ ਨੂੰ ਕੋਈ ਵੀ ਸੱਟ ਨਹੀਂ ਵੱਜੀ। ਸੁਰੱਖਿਆ ਗਾਰਡਾਂ ਨੇ ਤੁਰੰਤ ਮੋਰਚਾ ਸੰਭਾਲਿਆ ਅਤੇ ਸਟਾਰ ਨੂੰ ਸੁਰੱਖਿਅਤ ਥਾਂ ਤੇ ਲੈ ਗਏ। Guggu Gill ਦੀ ਐਕਟਿੰਗ ਨੇ ਲੱਖਾਂ ਦੇ ਦਿਲ ਜਿੱਤੇ। ਫੈਨਸ ਨੇ ਉਹਨਾਂ ਦੀ ਸੇਫਟੀ ਦੀ ਖਬਰ ਸੁਣ ਕੇ ਰਾਹਤ ਦਾ ਸਾਹ ਲਿਆ।
Punjabi ਇੰਡਸਟਰੀ ਦੇ ਮਸ਼ਹੂਰ ਅਦਾਕਾਰ Guggu Gill ਜੋ ਬਠਿੰਡੇ 'ਚ ਵਾਲ-ਵਾਲ ਬਚੇ। ਇਹ ਵਾਰਦਾਤ ਉਦੋਂ ਵਾਪਰੀ ਜਦੋਂ ਉਹ ਆਪਣੀ ਨਵੀਂ ਫਿਲਮ shonkisardar ਦੀ ਪ੍ਰਮੋਸ਼ਨ ਲਈ Outlet ਤੇ ਪਹੁੰਚੇ ਸਨ। ਤੁਹਾਨੂੰ ਦੱਸ ਦਈਏ ਕਿ Guggu Gill ਦੀ ਇਹ ਫਿਲਮ ਜਲਦ ਹੀ ਰਿਲੀਜ਼ ਹੋਣ ਵਾਲੀ ਹੈ ਤੇ ਇਸ ਦੀ ਪ੍ਰਮੋਸ਼ਨ ਲਈ ਉਹ ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ। ਬਠਿੰਡੇ 'ਚ ਇੱਕ ਇਵੈਂਟ ਦੌਰਾਨ ਜਦੋਂ ਉਹ ਫੈਨਸ ਨਾਲ ਮੁਲਾਕਾਤ ਕਰਕੇ ਨਿਕਲਣ ਲੱਗੇ, ਅਚਾਨਕ ਉਹਨਾਂ ਦੇ ਪਿੱਛੇ ਆ ਰਿਹਾ ਇਕੱਠ ਇੱਕਦਮ ਡਿੱਗ ਪਿਆ। ਇਸ ਨਾਲ ਸਭ ਸਹਿਮ ਗਏ, ਪਰ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਕਿਸੇ ਨੂੰ ਕੋਈ ਵੀ ਸੱਟ ਨਹੀਂ ਵੱਜੀ। ਸੁਰੱਖਿਆ ਗਾਰਡਾਂ ਨੇ ਤੁਰੰਤ ਮੋਰਚਾ ਸੰਭਾਲਿਆ ਅਤੇ ਸਟਾਰ ਨੂੰ ਸੁਰੱਖਿਅਤ ਥਾਂ ਤੇ ਲੈ ਗਏ। Guggu Gill ਦੀ ਐਕਟਿੰਗ ਨੇ ਲੱਖਾਂ ਦੇ ਦਿਲ ਜਿੱਤੇ। ਫੈਨਸ ਨੇ ਉਹਨਾਂ ਦੀ ਸੇਫਟੀ ਦੀ ਖਬਰ ਸੁਣ ਕੇ ਰਾਹਤ ਦਾ ਸਾਹ ਲਿਆ।